ਗੱਲ ਕਦੇ ਅੱਜ ਤੱਕ ਸਹੁੰ ਨਹੀਂ ਖਾਈ ਗਰਾਊਂਡ ਦੀ, ਫਿਰ ਵੀ ਜਦੋਂ ਰੈਫਰੀਆਂ ਤੇ ਗੱਲ ਆਈ ਹੈ, ਮੈਂ ਸਹੁੰ ਖਾਂਦਾ, ਮੇਰਾ ਟੱਚ ਉਹਦੇ।
ਤੇ ਨੰਬਰ ਜਿਹੜਾ ਬੂਰੀਏ ਸੀਸਰ।
ਉਹ ਲੈਣਗੇ ਫੈਸਲਾ, ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ?
ਸਾਨੂੰ ਢਾਉਣਗੇ, ਤੈਨੂੰ ਦੱਬਣਗੇ, ਤੈਂ ਡਰਨਾ ਨਹੀਂ, ਤੈਂ ਡੋਲਣਾ ਨਹੀਂ। ਆ ਰੇਡ 500 ਦੀ ਸਾਹਮਣੇ ਕਬੱਡੀ ਪਾਉਣ ਦੇ ਲਈ ਸੀਸਰ ਵਾਲਾ ਬੂਰੀਆ ਅੱਗੇ ਵੱਲ ਵਧਦਾ ਹੋਇਆ। ਫਾਈਨਲ ਐਸੇ ਮੈਚ ਤੇ ਮੇਰੇ ਵੀਰੋ ਹੋ ਜਾਣਾ ਕਿ ਜਿਹੜੀ ਟੀਮ ਆ ਨੰਬਰ ਲੈ ਗਈ ਤੇ ਨੰਬਰ ਜਿਹੜਾ ਬੂਰੀਏ ਸੀਸਰ ਦਾ ਹੈ। ਅਰੀ ਪੱਲੇ ਗਰਾਰੀ।
ਹਾਂ ਦੇਵ।
ਗਰਾਰੀ।
ਦੇਵ।
ਗਰਾਰੀ।
ਜੀਤਿਆ।
ਗਰਾਰੀ।
ਬੇਨਤੀ ਆ।
ਰੈਫਰੀ ਡਿਸੀਜਨ ਆ, ਉਹ ਰਹੂਗਾ ਜਿਹੜਾ ਰੈਫਰੀ ਨੇ ਕਰਤਾ, ਕਿਉਂਕਿ ਪਹਿਲੇ ਦਿਨ ਤੋਂ ਅਸੀਂ ਕਿਹਾ ਸੀ ਵੀ ਰੈਫਰੀ ਦਾ ਜਿਹੜਾ ਡਿਸੀਜਨ ਹੋਊਗਾ ਉਹ ਰਹੂਗਾ। ਪਹਿਲੇ ਦਿਨ ਤੋਂ ਉਹਨਾਂ ਦਾ ਡਿਸੀਜਨ ਹਰ ਟੀਮ ਨੇ ਮੰਨਿਆ ਤੇ ਵੀਰ ਮੇਰੇ ਹੁਣ ਮੰਨੋ।
ਬਾਈ ਖੁਸ਼ ਆ?
ਕਿਸੇ ਪਾਸੇ ਕੋਈ
ਉਹ ਤੁਸੀਂ ਖੁਸ਼ ਆ, ਤਾੜੀ ਮਾਰੋ।
ਰਿਕੁਐਸਟ ਆ ਹੁਣ ਤਾਂ ਸਾਰੇ ਅੱਗੇ।
ਖੁਸ਼ ਆ?
ਅਸੀਂ
ਜਿਹੜੇ ਦੇ ਦੇ ਖੁਸ਼ ਆ ਬਾਈ ਓਏ।
ਸੁਬਾਹ ਤੋਂ 3 ਦਿਨ ਤੋਂ ਮੇਲਾ ਵਧੀਆ ਚੱਲਦਾ ਸੀ।
ਧੱਕਾ ਨਹੀਂ ਕਰਨਾ ਕਿਸੇ ਨਾਲ। ਕਮੇਟੀ ਨੇ ਇੱਕ ਗੱਲ ਆਖੀ ਸੀ ਉਹ।
ਬਹੁਤ ਵਧੀਆ ਕੀਤਾ।
ਤੇ ਸੁਖਰਾਜ ਰੋਡੇ ਜੀ।
ਬਾਈ ਯਾਰ, ਬਾਈ ਗੱਲ ਇਉਂ ਆ, ਸਾਨੂੰ ਕੋਈ ਟੀਮ ਆਪਣੀ ਨਹੀਂ ਤੇ ਕੋਈ ਬੇਗਾਨੀ ਨਹੀਂ। ਅਸੀਂ ਸਹੁੰ ਖਾ ਸਕਦੇ ਆ ਗੁਰੂ ਮਹਾਰਾਜ ਦੀ, ਜੇ ਅਸੀਂ ਕੋਈ ਬੇਈਮਾਨੀ ਕਰਕੇ ਕੱਖ ਨਾ ਰਵੇ ਸਾਡਾ। ਅਸੀਂ ਰੈਫਰੀਆਂ ਤੇ ਫੈਸਲਾ ਛੱਡਿਆ, ਕਿਉਂਕਿ ਜੇ ਅਸੀਂ ਉਧਰ ਪੈਣ ਦਿੰਨੇ ਆ, ਉਹ ਮਰਦੇ ਆ ਜੀ, ਉਧਰ ਦੇਵਾਂਗੇ ਤਾਂ ਫੈਸਲਾ ਤਾਂ ਯਾਰ ਲੈਣਾ ਪਊ ਕਿਸੇ ਹਿਸਾਬ ਨਾਲ। ਅਸੀਂ ਤਾਂ ਰੈਫਰੀ ਆ ਜਿਹੜੇ ਤੜਕੇ ਦੇ ਖੜੇ ਆ, ਉਹ ਲੈਣਗੇ ਫੈਸਲਾ। ਅਸੀਂ ਹੁਣ ਜੁੱਤੀਆਂ ਕਿਵੇਂ ਖਾਈਏ ਯਾਰ? ਸਾਡੀ ਗਲਤੀ ਤਾਂ ਇਹ ਆ ਵੀ ਸਾਨੂੰ 2 ਮਹੀਨੇ ਹੋ ਗਏ ਲੱਗਿਆਂ ਨੂੰ ਤੇ ਅੱਜ ਆਣ ਕੇ ਕੋਈ ਗੱਲ ਹੀ ਨਹੀਂ ਸੁਣਦਾ ਯਾਰ। ਕਿਉਂ ਐਂ ਕਰਦੇ ਹੁੰਦੇ ਆ ਤੁਸੀਂ? ਤੜਕੇ ਦਾ ਇੰਨਾ ਵਧੀਆ ਮੇਲਾ ਚੱਲੀ ਜਾਂਦਾ, ਹੁਣ ਕੋਈ ਗੱਲ ਹੀ ਨਹੀਂ ਮੰਨ ਰਿਹਾ। ਅੱਜ ਤੋਂ ਮੈਂ ਕਿਹਾ ਯਾਰ ਵੀ ਚੱਲ ਨਾਮ ਹੀ ਆ ਉਹਨਾਂ, ਤੁਹਾਨੂੰ ਦੇ ਦਿਆਂਗੇ, ਛੱਡੋ ਖੜਾ ਯਾਰ। ਕਿਉਂ ਐਂ ਕਰਦੇ ਆ? ਹੋਰ ਕੀ ਕਰ ਸਕਦੇ ਆ ਅਸੀਂ? ਅਸੀਂ ਤਾਂ ਨਾਮ ਹੀ ਦੇ ਸਕਦੇ ਆ ਨਾ, ਜਿੰਨਾ ਦੂਜੀ ਟੀਮ ਲੈ ਕੇ ਉਹ ਤੁਸੀਂ ਲੈ ਲਓ ਯਾਰ। ਹੋਰ ਕੀ ਕਰੀਏ ਹੁਣ ਅਸੀਂ? ਕਿਹਨੂੰ ਜੇਤੂ ਕਰਾਰ ਦੇ ਦਈਏ? ਰੈਫਰੀ ਦੇਣਗੇ ਜਿਹਨੂੰ ਦੇਣਾ।
ਠੀਕ ਹੈ ਜੀ।
ਧੰਨਵਾਦ ਯਾਰ ਤੁਹਾਡਾ। ਖੇਡੋ ਬਾਈ, ਜਿਹੜੀਆਂ ਟੀਮਾਂ ਰੈਫਰੀਆਂ ਨੇ ਜੇਤੂ ਕਰਾਰ ਦੇ ਦਿੱਤੀਆਂ। ਧੰਨਵਾਦ।
ਆਓ ਜੀ ਅਲੇਵੇ ਦੀ ਟੀਮ।
ਗੁਰਜੀਤ, ਜੋ ਅਨਾਉਂਸਮੈਂਟ ਕਰਾਉਣੀ ਆ ਕਰਾਓ ਗਰਾਊਂਡ 'ਚੋਂ ਪਲੀਜ਼ ਗੁਰਜੀਤ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ। ਮੈਂ ਤਾਂ ਪਹਿਲੀ ਗੱਲ ਕਦੇ ਅੱਜ ਤੱਕ ਸਹੁੰ ਨਹੀਂ ਖਾਈ ਗਰਾਊਂਡ ਦੀ, ਫਿਰ ਵੀ ਜਦੋਂ ਰੈਫਰੀਆਂ ਤੇ ਗੱਲ ਆਈ ਹੈ, ਮੈਂ ਸਹੁੰ ਖਾਂਦਾ, ਮੇਰਾ ਟੱਚ ਉਹਦੇ ਸ਼ੋਰ।
ਬਹੁਤ ਬਹੁਤ ਧੰਨਵਾਦ।